ਕਰਤਾ ਬਈ।
ਆਹ ਲਾਲ ਪੱਠ।
ਆਹ ਵਾਲੀ? ਆਹ ਵਾਲੀ?
ਆਹ ਲਈ ਆ ਲਾਲ।
ਠੀਕ ਹੈ ਜੀ। ਲਓ ਜੀ ਦੋਸਤੋ, ਆਹ ਪੱਠ ਦਾ ਸੌਦਾ ਸਿਰੇ ਲੱਗ ਗਿਆ ਪਿੰਡ ਭਲੂਰ ਬੱਕਰਾ ਮੰਡੀ ਤੇ। ਤੇ ਆਪਾਂ ਲੈ ਲਈ ਬਾਈ ਜੀ? ਕਿਹੜਾ ਪਿੰਡ ਆ ਬਾਈ ਜੀ? ਰੋਡੇ ਵਾਲੇ ਬਾਈ ਨੇ ਲਈ ਆ ਦੋਸਤੋ। ਤੇ 4000 ਦਾ ਸੌਦਾ ਜੀ?
4000 ਦਾ।
ਠੀਕ ਆ ਬਾਈ ਜੀ। ਤੇ ਗਿਆਨੀ ਬਾਈ ਦੀ ਪੱਠ ਦੀ ਨਾ?
ਹਾਂ।
ਲਓ ਜੀ।
ਹੱਸ ਕੇ ਪੱਠ ਦਿੱਤੀ ਵਿਚਾਰੇ ਨੇ ਬਾਈ, ਵਿਚਾਰੇ ਨੇ ਸੌਦੇ 'ਚ ਕੋਈ ਨਾਂਹ ਫੜਾਂ ਨਹੀਂ ਕਰੀ ਗੱਲ, ਪਰ ਬਹੁਤ
ਨਹੀਂ ਨਹੀਂ, ਬਹੁਤ ਵਧੀਆ ਸੌਦੇ ਕਰਦਾ ਬਾਈ ਯਾਰ, ਮੰਡੀਆਂ ਤੇ ਜਾਂਦਾ ਬਾਈ।
ਇਹ ਬੱਚੇ ਨੇ ਪਹਿਲੀ ਵਾਰ ਪੱਠ ਰੱਖਣੀ ਆ।
ਠੀਕ ਆ ਬਾਈ ਜੀ। ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਬਾਬਾ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂ।
ਸ਼ੌਂਕ ਬਹੁਤ ਵਧੀਆ, ਬੱਚੇ ਨੇ ਦੋ ਕੱਟੇ ਸਾਂਭ ਕੇ ਵੇਚੇ ਨੇ।
ਵੇਚੇ, ਠੀਕ।
ਜਗਦੀਪ।
ਕਿਹੜਾ ਪਿੰਡ ਬਾਈ ਦਾ?
ਰੋਡੇ।
ਬੋਲਿਆ, ਤੇਰੇ ਕੋਲ ਕਿੰਨੀ ਆ?
ਮੇਰੇ ਕੋਲ ਹੈਗੇ ਪੰਜ ਨਗ ਘਰੇ, ਇੱਕ ਇੱਥੇ ਲਿਆਂਦੀ, ਬਦਲਣੀ ਹੈ।
ਸਕੀ ਬੁੜੇ ਨਾਲ ਹੀ ਫਿਰਦਾ।
ਲਿਆਂਦੀ ਆ?
ਲਿਆਂਦੀ ਪਲਟਾ।
ਬਦਲਣੀ ਕਦੋਂ?
ਉਹ ਦੂਜੀਆਂ ਬੱਕਰੀਆਂ ਵੱਡੀਆਂ ਨਰਮ ਆ ਯਾਰ, ਉਹ ਮਾਰਦੀਆਂ, ਉਹ ਘਰੇ ਖੜੀਆਂ ਹੋਰ ਗੱਲ ਆ, ਬਾਹਰ ਕਰਦੀਆਂ।
ਦੱਸ ਦੇ
ਜਾਲੀ 'ਚ ਹੀ ਆ।
4200 ਦੀ ਪੈ ਗਈ।
100 ਚ।
100 ਚ। ਚਲੋ।
10-20 ਰੁਪਏ ਛੱਡ ਦੇ ਯਾਰ।
ਬਸ 100 ਤੋਂ ਛਡਾਤਾ ਤੁਹਾਨੂੰ।
ਛੱਡਣੇ ਤਾਂ ਜ਼ਰੂਰੀ ਯਾਰ।
ਛੋੜ ਤਾਂ ਕਰਦੇ।
ਨਹੀਂ, ਨਹੀਂ ਟੁੱਟੇ ਬਾਈ ਯਾਰ।
ਤੁੜਾ ਲਾ ਇੱਥੋਂ, ਕਿੰਨੇ ਬੰਦੇ ਲੈ ਲਾ।
ਆ ਛੋਟ ਬਹੁਤ ਕਰਤੀ ਬਾਈ।
300 ਛਡਾਤਾ। ਨਹੀਂ, 200 ਰੁਪਏ ਤੁਹਾਡੀ ਪਰਚੀ ਦਾ 100 ਦੇਤਾ।
ਨਹੀਂ, ਦੋ ਕਾਹਤੋਂ 200 ਕਿਉਂ ਸੀ? ਅੱਜ ਕਿਹੜਾ ਨਵੇਂ ਆਏ ਪਤੰਦਰਾ, ਕਮਾਲ ਆ, 100 ਹੀ ਲੱਗਦਾ।
100 ਇਹਦਾ, 100 ਇਹਦਾ।
ਉਹਦਾ 100 ਦਾ ਲੱਗਣਾ ਹੀ ਲੱਗਣਾ, ਸਾਡਾ ਤਾਂ 100 ਹੀ ਲੱਗਣਾ।
ਮੇਰੀ
ਸਾਨੂੰ ਤਾਂ ਕੋਈ ਨਹੀਂ ਛੱਡਿਆ।
ਦੀ ਘੋੜੀਆਂ ਦੀ ਹਰਾ ਕਰਦੇ।
ਸੌਦਾ ਹੋ ਗਿਆ।
ਪਰ ਕਿੰਨੇ ਦਾ ਸੌਦਾ ਹੋ ਜਾਏ, ਆਪਣੇ 2 ਲੱਖ ਦਾ, 4 ਦਾ ਜੇ ਬੰਦਾ ਛੋੜ ਦਿੰਦਾ।
ਦਵਾਉਣੇ ਇਹਦੇ ਕੋਲ।
ਲਵਾਉਣੇ।
ਆਪਣੇ 10 ਖੁਸ਼ ਹੋ ਕੇ ਸੌਦਾ ਤੂੰ ਖੁਸ਼ ਹੋ ਕੇ ਕਰਿਆ ਕੋਈ ਨਹੀਂ।
50 ਦੀ ਪਹਿਲਾਂ ਉਹਨੂੰ ਕਰਤੇ ਪੱਠ ਵਾਲੇ ਨੂੰ।
ਟੁੱਟੇ ਪੈਸੇ ਨਹੀਂ, ਪਹਿਲਾਂ ਕਰਤੀ ਨਾ ਦੋ ਤਿੰਨ ਵਾਰੀ ਛੋਟ।
ਤੂੰ ਖੁਸ਼ ਹੋ ਕੇ ਸੌਦਾ ਕਰਿਆ, ਤੂੰ ਕਹਿ ਲੈ ਬਾਈ ਗੱਲ।
ਤੈਨੂੰ ਆਪਾਂ ਭਕਾਈ ਵੀ ਨਹੀਂ ਕੀਤੀ।
ਨਹੀਂ, ਆਪਾਂ ਵੀ ਫਿਰ ਤੁਹਾਡੇ ਨਾਲ ਭਕਾਈ ਵਾਲਾ ਕੀਤਾ ਨਹੀਂ। ਹੈ ਨਹੀਂ ਜੇ ਇੱਥੇ ਤਾਂ ਫਿਰ ਦੇ ਦਾਂਗੇ ਬਾਅਦ ਚ।
ਕੋਈ ਨਹੀਂ ਜੀ, ਰੁਕੋ, ਇੱਥੇ ਦਵਾ
ਇੱਥੇ ਯਾਰ, ਇੱਥੇ।
ਕੋਈ ਨਾ, ਫਿਰ ਆ ਜਾਂਦਾ ਤੂੰ।
ਲਓ ਜੀ ਦੋਸਤੋ, ਮਿਲਦੇ ਆ ਇਤਨਾ ਅਗਲੀ ਵੀਡੀਓ ਦੇ ਨਾਲ। ਪਿੰਡ ਭਲੂਰ ਬੱਕਰਾ ਮੰਡੀ ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ ਹਰ ਸ਼ੁੱਕਰਵਾਰ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਦੋਸਤੋ।
ਖੜ ਜਾ 5 ਮਿੰਟ।
ਠੀਕ।
ਵਾਧੇ ਵੱਟੇ ਭੜਕਾ ਦਾਂਗੇ ਆਪਾਂ, ਹੋਰ ਲੈ ਲਾਂਗੇ ਆਪਾਂ ਕਿਹੜਾ।
ਆਪਾਂ ਕਿਹੜਾ ਹੈਗਾ ਪੜ੍ਹਨ ਲਾਉਣੀ ਆ ਇਹ।
ਆਹੋ, ਮੈਂ ਤਾਂ ਐਂ ਕਰਾਂ ਨਾ, ਮੈਂ ਤਾਂ ਕੋਈ ਚੰਗਾ ਕੱਟਾ ਦੇ ਭੜਕਾ
ਠੀਕ। ਲਓ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਭਲੂਰ ਬੱਕਰਾ ਮੰਡੀ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।